ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦੂਸਰੇ ਰਾਗ, Raag Maajh ਦੀ। ਮਾਝ ਰਾਗ ਬੜਾ ਹੀ ਪਿਆਰਾ, ਮਧੁਰ, ਮਿੱਠਾ ਰਾਗ ਹੈ। ਇਸ ਰਾਗ ਦੀ ਸੁਰ ਦੀ ਗੱਲ ਕਰੀਏ ਤੇ ਇਸ ਰਾਗ ਦੀ ਜੋ ਆਰੋਹੀ ਵਿੱਚ ਗਾ ਵਰਜਿਤ ਹੈ ਅਤੇ ਧਾ ਵਰਜਿਤ ਹੈ। ਇਸ ਰਾਗ ਵਿੱਚ ਦੋਨੇ ਗਾ, ਦੋਨੇ ਨੀ ਇਸਤੇਮਾਲ ਹੁੰਦੇ ਹਨ ਔਰ ਕਿਵੇਂ ਇਸਤੇਮਾਲ ਹੁੰਦੇ ਹਨ, ਉਹ ਮੈਂ ਆਪ ਜੀ ਨੂੰ ਕਰਕੇ ਦੱਸਣ ਦੀ ਕੋਸ਼ਿਸ਼ ਕਰਦਾ ਜੀ। ਸ ਰੇ ਮਾ ਪਾ, ਗਾ ਨਹੀਂ ਲਾਉਣਾ, ਗਾ ਵਰਜਿਤ ਹੈ। ਸ ਰੇ ਮਾ ਪਾ ਨੀ, ਧਾ ਨਹੀਂ ਲਾਉਣਾ, ਧਾ ਮਨਾ ਹੈ, ਵਰਜਿਤ ਹੈ। ਸ ਰੇ ਮਾ ਪਾ ਨੀ ਸਾ, ਆਂਦਿਆਂ ਨੀ ਕੋਮਲ, ਸਾ ਨੀ ਦਾ ਪਾ ਧ ਮਾ ਗ ਮ, ਇਹ ਗਾ ਸ਼ੁੱਧ, ਗ ਮ ਰੇ ਗ ਰੇ, ਇਹ ਗਾ ਕੋਮਲ, ਸਾ ਨੀ ਦਾ ਪਾ ਧ ਮ ਗ ਮ ਰੇ ਗ ਰੇ ਪਾ ਗ ਰੇ ਗ, ਸ ਰੇ ਨੀ ਸ ਰੇ ਮ ਪਾ ਨੀ ਸਾ। ਇਸ ਰਾਗ ਦੀ ਆਰੋਹੀ ਅਵਰੋਹੀ ਲਿਖਤੀ ਰੂਪ 'ਚ ਔਰ ਸਰਲ ਰੂਪ 'ਚ ਗਾਣ 'ਚ ਇਹ ਰਾਗ ਦੀ ਜੋ ਸੁੰਦਰਤਾ ਪ੍ਰਗਟ ਨਹੀਂ ਹੋਏਗੀ। ਇਸ ਰਾਗ ਦਾ ਚਲਨ ਥੋੜੇ ਤਰੀਕੇ ਦੇ ਨਾਲ ਗਾਣਾ ਪਏਗਾ ਤਾਂ ਮਾਝ ਰਾਗ ਪ੍ਰਗਟ ਹੋਏਗਾ। ਜਿਵੇਂ ਸਾ ਨੀ ਦਾ ਪਾ ਧ ਮ ਗ ਮ ਰੇ ਗ ਰੇ ਪਾ ਗ ਰੇ ਗ, ਸ ਰੇ ਨੀ ਸ ਰੇ ਮ ਪਾ ਨੀ ਸਾ ਨੀ ਦਾ ਪਾ। ਇਹ ਰਾਗ ਦੀ ਜੋ ਵਾਦੀ ਸੰਵਾਦੀ ਵਿਦਵਾਨਾਂ ਨੇ ਦੋ ਤਰੀਕੇ ਦੇ ਨਾਲ ਮੰਨਿਆ, ਕਿਸੇ ਨੇ ਰੇ ਪਾ ਔਰ ਕਿਸੇ ਨੇ ਸਾ ਮਾ। ਦੋਨਾਂ ਹੀ ਜਗ੍ਹਾ ਤੇ ਜਦੋਂ ਆਪਾਂ ਨਿਆਸ ਕਰਦੇ ਹਾਂ, ਰਾਗ ਦੀ ਖੂਬਸੂਰਤੀ ਬਰਕਰਾਰ ਰਹਿੰਦੀ ਹੈ ਔਰ ਅਲੱਗ ਤਰੀਕੇ ਦੇ ਨਾਲ ਪ੍ਰਗਟ ਹੁੰਦੀ ਹੈ। ਕਿਵੇਂ? ਸਾ ਨੀ ਦਾ ਪਾ ਧ ਮ ਗ ਮ ਰੇ ਗ ਰੇ ਪਾ ਗ ਰੇ ਗ, ਸ ਰੇ ਨੀ ਸ ਰੇ ਮ ਪਾ, ਇਹ ਰੇ ਪਾ ਵਾਲਾ ਕੰਬੀਨੇਸ਼ਨ। ਸ ਰੇ ਮ ਪਾ ਨੀ ਸਾ ਨੀ ਦਾ ਪਾ ਧ ਮ ਗ ਮ ਰੇ ਗ ਰੇ ਸਾ, ਸ ਰੇ ਮ ਪਾ ਧ ਮ ਗ ਮ। ਇਸ ਤਰ੍ਹਾਂ ਇਹ ਰਾਗ ਨੂੰ ਗਾਇਨ ਕਰਨਾ ਤੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਸ ਰਾਗ ਦਾ ਜੋ ਸਮਾਂ ਹੈ ਉਹ ਦੁਪਹਿਰ ਔਰ ਸੰਧਿਆ ਕਾਲ ਦੇ ਵਿੱਚ ਹੈ, ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ। ਅਤੇ ਇਸ ਰਾਗ ਦੀ ਨੋਟੇਸ਼ਨ ਸਮੇਤ ਸ਼ਬਦ ਅਗਲੀ ਵੀਡੀਓ ਦੇ ਵਿੱਚ ਆਪ ਜੀ ਸੇਵਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।